ਇੱਕ ਚੀਜ਼ ਹੋਰ ਦੱਸੋ, ਜਿਹੜੀ ਗੱਲ ਆਪਾਂ ਕਰਦੇ ਪਏ ਸੀ ਨਾ, ਮੇਰੇ ਕੋਲੇ ਚੌਦਾਂ ਮਾਡਲ ਟਰੈਕਟਰ ਆ ਤੇ ਫੰਕਸ਼ਨ ਸੇਮ ਆ, ਚੰਗਾ ਭਲਾ ਟਰੈਕਟਰ ਰਾਤ ਨੂੰ ਬੰਦ ਕਰਤਾ।
ਹੂੰ
ਤੁਸੀਂ ਹੁਣੇ ਫਿਊਜ਼ਾਂ ਦੀ ਬੜੀ ਚੰਗੀ ਤਰ੍ਹਾਂ ਦੱਸਿਆ, ਮੈਨੂੰ ਤਾਂ ਲੱਗ ਗਿਆ ਪਤਾ।
ਹਾਂ ਹਾਂ, ਬਿਲਕੁਲ ਬਿਲਕੁਲ। ਹੂੰ ਹਾਂ ਨਹੀਂ ਹਾਂ ਠੀਕ ਆ, ਸੌਖਾ ਹੋ ਜਾਂਦਾ ਅਗਲੇ।
ਆਪਾਂ ਵੀਰਾਂ ਦੀ ਜਾਣਕਾਰੀ ਵੀ ਇੱਕ ਵਾਰ ਦੱਸ ਦਈਏ। ਪੀਟੀਓ ਵਾਲਾ ਫਿਊਜ਼, ਗੇਅਰ ਲੀਵਰ ਵਾਲਾ ਫਿਊਜ਼, ਉਹ ਮਾੜਾ ਜਿਹਾ ਵਿਖਾ ਦਈਏ ਵੀਰਾਂ ਨੂੰ।
ਹੂੰ ਹੂੰ ਪੀ ਹਾਂ
ਉੱਠੀਏ ਕਿ ਇੱਥੇ ਦੱਸ ਦਈਏ?
ਹਾਂ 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 ਆ ਜਾਓ, ਹਾਂ ਆ ਜਾਓ।
ਮਾੜਾ ਦੱਸ ਦਈਏ ਜਗਰੂ, ਮਾੜਾ ਉੱਠੀ।
ਬੜਾ ਬਵੰਜਾ ਦੇ ਕੋਲੇ ਚੱਲ ਵੜਦੇ।
ਹਾਂ, ਆ ਜਾ।
ਬਵੰਜਾ ਦਾ ਚ ਨਹੀਂ ਪ੍ਰੋਬਲਮ ਆਉਂਦੀ ਪਈ ਫਿਊਚਰ, ਪਰ ਆ ਜਾਂਦੀ ਇਹਦੇ ਚ ਵੀ ਆ ਜਾਂਦੀ ਆ।
ਆ ਮੈਂ
ਇਹਦੇ ਨਾਲ ਵੱਡਾ ਪ੍ਰੋਬਲਮ ਕੀ ਆ ਬਾਈ ਜੀ, ਕਈ ਵਾਰੀ ਕੀ ਹੁੰਦਾ, ਜਿਵੇਂ ਹੁਣ ਜਿਹਨਾਂ ਕੋਲ ਤਾਂ ਪਹਿਲਾਂ John Deere ਹੈਗੇ ਆ, ਉਹਨਾਂ ਨੂੰ ਤਾਂ ਕੋਈ ਬਾਹਲੀ ਪ੍ਰੋਬਲਮ ਨਹੀਂ ਆਉਂਦੀ, ਪਰ ਸਮਝ ਜਾਂਦੇ।
ਹਾਂਜੀ। ਹੂੰ ਹੂੰ ਉਹ ਪਤਾ ਲੱਗ।
ਕਈ ਵਾਰੀ ਜਿਹੜਾ ਪਹਿਲੀ ਵਾਰੀ ਲੈਂਦਾ, ਹੁਣ ਕੱਲ੍ਹ ਹੀ ਇੱਕ ਬਾਈ ਨੇ, ਇੱਧਰ ਆਓ ਜ਼ਰੂਰ, ਕੱਲ੍ਹ ਹੀ ਇੱਕ ਬਾਈ ਦੋ ਕੁ ਦਿਨ ਪਹਿਲਾਂ ਲੈ ਕੇ ਗਏ ਟਰੈਕਟਰ, ਕਿਤੇ ਬਾਈ ਇੱਥੇ ਨਾਲ ਬੈਠਾ ਹੋਣਾ, ਉਹ ਤੋਂ ਪੀਟੀ ਵਾਲਾ ਗੇਅਰ ਮਾੜਾ ਜਿਹਾ ਹਿੱਲ ਗਿਆ ਇਹ, ਠੀਕ ਹੈ, ਟਰੈਕਟਰ ਸਟਾਰਟ ਨਾ ਹੋਵੇ।
ਹਾਂ ਹਾਂ। ਹੂੰ ਹੂੰ ਹਾਂ ਹਾਂ
ਰਾਤ ਦਾ ਟਾਈਮ, ਠੇਕੇ ਤੇ ਬੈਠੇ ਸੀਗੇ, ਮੈਨੂੰ ਸਾਢੇ ਕੁ ਨੌ ਵਜੇ ਫੋਨ ਲਾ ਲਿਆ, ਕਹਿੰਦਾ ਭੈਣ ਨਵਾਂ ਲਿਆਂਦਾ ਸਟਾਰਟ ਨਹੀਂ ਹੋ ਰਿਹਾ।
<laughs> ਹਾਂ
ਮੈਂ ਕਿਹਾ ਬਾਈ ਜੀ ਵੀ, ਮੈਂ ਕਿਹਾ ਯਾਰ ਕੀ ਚੱਕਰ ਕੀ ਹੋਇਆ? ਕਹਿੰਦਾ ਹੁਣੇ ਖੜਾਇਆ ਸੀ।
ਹਾਂ
ਮੈਂ ਕਿਹਾ ਬੰਦੇ ਨਾਲ ਕਿੰਨੇ ਆ ਤੇਰੇ? ਕਹਿੰਦਾ ਤਿੰਨ।
ਹਾਂ ਹਾਂ
ਮੈਂ ਬਲਗਾੜ ਦੇ ਬੈਠਾ ਸੀ, ਮੈਂ ਮੈਂ ਕਿਹਾ ਪੀਟੀ ਵਾਲਾ ਗੇਅਰ ਲਾ ਜਾ ਕੇ।
<laughs>
ਕਹਿੰਦਾ ਯਾਰ ਐਂ ਵੀ ਬੰਦ ਹੋ ਜਾਂਦਾ ਇਹ? ਮੈਂ ਕਿਹਾ ਇਹ ਐਂ ਹੀ ਹੋ ਜਾਂਦਾ, ਇੱਕ ਤਰ੍ਹਾਂ ਦਾ ਸੇਫਟੀ ਫੀਚਰ ਵੀ ਆ, ਇਹਨੂੰ ਐ ਖੜਾ ਕੇ ਜਾਣਾ, ਇਹਨੂੰ ਥਲਾ ਕੇ ਜਾਂਦੇ ਜੋ ਸਟਾਰਟ ਨਹੀਂ ਹੋਊਗਾ, ਹਨਾ।
ਹਾਂ ਹਾਂ। ਹੂੰ
ਇਹ ਹੈ ਤਾਂ ਸੇਫਟੀ ਵਾਸਤੇ ਆ ਵੀ ਪਿੱਛੇ ਤੁਸੀਂ ਇਧਰੋਂ ਸੈਲਫ ਮਾਰੀ, ਪਿੱਛੇ ਬੰਦਾ ਖੜਾ, ਕੋਈ ਸੰਦ ਪਾਇਆ, ਟਰੈਕਟਰ ਸਟਾਰਟ ਨਾ ਹੋਵੇ, ਹਨਾ, ਕਿ ਗੇਅਰ ਲੱਗੇ ਤੇ ਸਟਾਰਟ ਨਹੀਂ ਹੋਣਾ ਇਹਨੇ ਪੀਟੀਓ ਵਾਲੇ ਤੇ।
ਹੂੰ ਸਟਾਰਟ ਨਾ। ਹੂੰ
ਇਹ ਹਿੱਲ ਜਾਂਦਾ ਕਈ ਵਾਰੀ, ਮਾੜਾ ਜਿਹਾ ਵੀ ਹਿੱਲ ਜਾਂਦਾ ਨਾ, ਟਰੈਕਟਰ ਸਟਾਰਟ ਨਹੀਂ ਹੁੰਦਾ ਕਈ ਵਾਰੀ ਆਪਾਂ।
ਹੂੰ ਇੱਕ ਇਹ, ਇੱਕ ਬਾਈ ਜੀ ਇਹਨਾਂ ਦੇ ਜਿਹੜੇ ਫਿਊਜ਼ ਹੁੰਦੇ ਆ ਆਹ ਵਾਲੇ, ਇਹ ਵੀ ਵੀਰਾਂ ਨੂੰ ਦੱਸ ਦਿਓ।
ਹਾਂ ਹਾਂਜੀ ਹਾਂਜੀ, ਇਹ ਸੁੱਚ ਆ ਇਹ ਨਾ, ਆਹ ਉਰੇ ਆਓ ਦਿਖਾਉਣਾ ਆ ਜਾ ਵੀਰੇ, ਆਹ ਦੇਖ, ਆ ਆਹ ਨਾ ਵੀਰੇ, ਆ ਇੱਕ ਤਰ੍ਹਾਂ ਦੀ ਸੁੱਚ ਆ ਇਹ।
ਹਾਂ, ਉੱਤੋਂ ਦਿਖਾ ਦੇ ਜਗਰੂ ਮਾੜਾ ਚੜ ਕੇ।
ਆਹ ਕਈ ਵਾਰੀ ਇਹ ਨਾ ਜ਼ੋਰ ਜ਼ੋਰ ਵੱਧ ਮਾਰੇ ਬਿੰਗੀ ਵੀ ਹੋ ਜਾਂਦੀ ਆ।
ਹੂੰ ਅੱਛਾ।
ਬਿੰਗੀ ਹੋ ਗਈ ਤਾਂ ਸੁੱਚ ਸਮਝ ਲਓ ਔਨ ਹੋ ਗਈ, ਤੇ ਔਨ ਔਨ ਹੋ ਗਈ, ਆਫ ਹੋ ਗਈ ਸੌਰੀ, ਉਹਨੇ ਉਹ ਸੁੱਚ ਨੂੰ ਬੰਦ ਨਹੀਂ ਕਰਨਾ ਤੇ ਟਰੈਕਟਰ ਸਟਾਰਟ ਨਹੀਂ ਹੁੰਦਾ।
ਹੂੰ ਹੂੰ ਹੂੰ
ਇਹ ਕਿੱਲੀ ਜੀ ਵੀ ਦੇਖ ਲਵੇ ਬੰਦਾ ਨਿਗਾਹ ਮਾਰ ਕੇ ਵੀ ਯਾਰ ਐਵੇਂ ਮਿਸਤਰੀ ਨੂੰ ਫੋਨ ਕਰਨ ਪਹਿਲਾਂ ਤੇ ਨਿਗਾਹ ਮਾਰ ਲਓ ਵੀ ਇਹ ਬਿੰਗੀ ਤਾਂ ਨਹੀਂ ਹੋ ਗਈ ਭਰਾਵਾ ਕਿਤੇ।
ਟਰੈਕਟਰ ਸਟਾਰਟ ਨਹੀਂ ਗਾ। ਹੂੰ ਹਾਂ ਹਾਂ।
ਕਹਿੰਦੇ ਕਈ ਵਾਰੀ ਜ਼ੋਰ ਜ਼ੋਰ ਮਾਰੇ ਕੋਈ ਚੀਜ਼ ਵੱਜੇ ਬਿੰਗੀ ਕਰ ਲੈਂਦਾ ਅਗਲਾ।
ਇਹ ਮੇਰਾ ਮਕਸਦ ਇਹੀ ਸੀਗਾ।
ਹਾਂ, ਜਾਂ ਪਲੱਗ ਆ, ਪਲੱਗ ਕਈ ਵਾਰੀ ਤਾਂ ਪਲੱਗ ਨਿਕਲ ਜਾਗੇ ਆ, ਹਨਾ, ਖਿੱਚਦਾ ਜਾਂ ਪੈਰ ਰੱਖੇਗਾ ਕੋਈ ਪਲੱਗ ਨਿਕਲ ਗਿਆ, ਪਲੱਗ ਚੈੱਕ ਕਰ ਲਓ, ਖੋਲ ਕੇ ਦੁਬਾਰਾ ਲਾ ਦਿਓ।
ਹੁਣ ਸਾਡੇ ਹੂੰ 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 ਹੂੰ
ਇੱਕ ਇਹ ਹੋ ਗਿਆ, ਇੱਕ ਗੇਅਰ ਵਾਲੇ ਲੀਵਰ ਦਾ ਜਿਹੜੀ ਹਾਂ ਜਿਹੜੀ ਹਾਈ ਲੋ ਆਪਾਂ ਗੇਅਰ 'ਚ ਟਰੈਕਟਰ ਸਟਾਰਟ ਨਹੀਂ ਹੋਣ ਦਿੰਦੀ ਸੁੱਚ, ਉਹਦਾ ਵੀ ਪਲੱਗ ਪਲੁੱਗ ਕਈ ਵਾਰੀ ਨਿਕਲ ਜਾਂਦਾ, ਹਿੱਲ ਜਾਂਦਾ ਬੰਦਾ, ਉਹ ਨਿਕੜਾ ਮਾੜਾ ਮੋਟਾ ਉੱਤੇ ਹੱਥ ਮਾਰ ਲਵੇ ਤੇ ਐਡੀ ਗੱਲ ਨਹੀਂ ਮਸਲਾ।
ਉਧਰ ਵੀ ਹੈਗਾ ਹਨਾ। ਹੂੰ ਹੂੰ ਐਡਾ ਮਸਲਾ ਨਹੀਂ।
ਹਾਂ, ਕੋਈ ਐਡਾ ਨਹੀਂ ਹੈਗਾ,
ਇਹ ਨਾ ਦੱਸਾਂ ਕਿਉਂ ਸਾਡੇ ਹੁਣ
ਹੈ ਸੇਫਟੀ ਫੀਚਰ ਆ, ਪਰ ਥੋੜਾ ਜਿਹਾ ਔਖਾ ਹੋ ਜਾਂਦਾ ਕਈ ਵਾਰੀ ਬੰਦੇ ਨੂੰ ਨਹੀਂ ਪਤਾ ਜਿਹਨੂੰ।
ਡਰ ਜਾਂਦਾ ਬੰਦਾ।
ਹਾਂਜੀ ਹਾਂਜੀ ਹਾਂਜੀ
ਮੈਂ ਦੱਸਾਂ ਕਿਉਂ, ਆਪਣੇ ਹੁਣ ਵੀਰ ਭਰਾ ਇਧਰੋਂ ਆਉਂਦੇ ਗੱਠਾਂ ਬਣਾਉਣ ਵਾਲੇ, ਉਹਨਾਂ ਕੋਲੇ ਸਾਰੇ John Deere ਹੀ ਆ ਬੈਠੋ, ਤੇ ਉਹਨਾਂ ਉਹ ਕਹਿੰਦੇ RanJodh ਚੰਗਾ ਭਲਾ ਟਰੈਕਟਰ ਰਾਤ ਬੰਦ ਕੀਤਾ, ਹੁਣ ਸਟਾਰਟ ਨਹੀਂ ਹੁੰਦਾ।
ਜੀ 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 ਸਵੇਰੇ ਸਟਾਰਟ ਨਹੀਂ ਹੋ ਰਿਹਾ। ਹਾਂ, ਉਹ ਉਤਰ ਲੱਗੇ।
ਵੀ ਆਈ ਮੈਂ ਵੀ ਪਹਿਲਾਂ ਤੁਹਾਨੂੰ ਫੋਨ ਕਰਨਾ ਜਾਂ ਜੋਧੇ ਨੂੰ, ਹੁਣ ਮੈਨੂੰ ਵੀ ਪਤਾ ਲੱਗ ਗਿਆ
ਹਾਂ, ਵੀ ਬਾਹਲੇ ਪ੍ਰੋਬਲਮ ਆਹੀ ਹੁੰਦੀਆਂ, ਜਾਂ ਪੀਟੀਓ ਲੀਵਰ ਹਿੱਲ ਗਿਆ ਜਾਂ ਗੇਅਰ ਵਾਲੀ ਹਿੱਲ ਗਈ, ਜਾਂ ਕਈ ਵਾਰੀ ਕੀ ਹੁੰਦਾ ਵਾ ਵੀ ਤੁਸੀਂ ਕਿ ਫਿਊਜ਼ ਉਡਾ ਆਉਂਦਾ ਟਰੈਕਟਰ ਬੰਦ ਕਰਨ ਵੇਲੇ ਵੀ ਉਡਾ ਆਉਂਦਾ, ਕਈ ਵਾਰੀ ਕਈ ਵਾਰੀ ਤੁਸੀਂ ਬੰਦ ਕੀਤਾ ਹਨਾ, ਉਹ ਵੀ ਉਡਾ ਦਿੰਦਾ।
ਆਈ ਹੁੰਦੀ। ਹਾਂ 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 ਉਡਾ ਦਿੰਦਾ। ਹੂੰ।
ਵੈਸੇ ਉਹ ਹੈਗੇ ਐਕਸਟਰਾ ਹੈਗੇ ਆ, ਨਾ ਹੋਏ ਤਾਂ ਐਡਾ ਮਸਲਾ ਨਹੀਂ ਹੁੰਦਾ, ਬੰਦਾ ਮਾੜੀ ਜਿਹੀ ਤਾਰ ਲਾ ਕੇ ਕੰਮ ਚਲਾ ਲੈਂਦਾ ਵੱਢ ਕੇ।
ਉਹ ਤਾਂ ਐਕਸਟਰਾ ਫਿਊਜ਼ ਵਿੱਚ ਵੈਸੇ ਦਿੱਤੇ ਆ ਕੰਪਨੀ ਨੇ। ਹਾਂ ਹਾਂ, ਬਾਅਦ ਚੋਂ ਆਦਾ ਲਿਆ ਕੇ ਪਾ ਲੇ।
ਹਾਂ, ਪਰ ਕੋਸ਼ਿਸ਼ ਇਹ ਕਰੋ ਵੀ ਜਿੰਨੇ H P C R tractor ਆ ਬਾਈ ਜੀ, ਵੀ ਬੰਦ ਕਰਨ ਤੋਂ ਪਹਿਲਾਂ ਇੱਕ ਮਿੰਟ ਉਹਨੂੰ ਆਈਡਲ ਤੇ ਸਭ ਤੋਂ ਥੱਲੇ ਰੇਸ ਕਰਕੇ ਐਨ ਖੜਾ ਲਓ, ਫਿਰ ਬੰਦ ਕਰੋ।
ਹਾਂ, ਛੱਡੋ। ਹੂੰ
ਜੇ ਤੁਸੀਂ ਹਾਈ ਸਪੀਡ ਤੇ ਬੰਦ ਕਰਦੇ ਆ, ਉਹ ਵੀ ਕਈ ਵਾਰੀ ਫਿਊਜ਼ ਉਡਾ ਜਾਂਦੀ ਚੀਜ਼ਾਂ।
ਹੂੰ
ਇੱਕਦਮ ਤੁਸੀਂ ਫੁੱਲ ਰੇਸ ਤੇ ਜਾਂ ਪੰਦਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ ਤੇ ਜਾਂ ਟਰੈਕਟਰ ਤੇ ਤੁਸੀਂ ਸੁੱਚ ਕੱਟਤੀ ਹਨਾ, ਉਹਦੀ ਵਜ੍ਹਾ ਨਾਲ ਵੀ ਕਈ ਵਾਰੀ ਫਿਊਜ਼ ਦੀ ਪ੍ਰੋਬਲਮ ਆ ਜਾਂਦੀ ਹੈ।
ਕਿਉਂਕਿ ਉਹਨੇ ਆਪਦਾ ਉਹ ਥਰੋ ਤਾਂ ਉੱਥੇ ਹੀ ਛੱਡ ਦੇਣਾ।
ਉਹ ਕਈ ਵਾਰੀ ਇਲੈਕਟ੍ਰੋਨਿਕ ਦੇਖੋ, ਬਹੁਤ ਕੁਛ ਇਲੈਕਟ੍ਰੋਨਿਕ ਚੀਜ਼ਾਂ ਹਨਾ, ਹੁਣ ਕੀ ਮਾੜੀ ਜਿਹੀ ਪ੍ਰੋਬਲਮ ਨਾਲ ਵੀ ਕਈ ਵਾਰੀ ਐਵੇਂ ਪ੍ਰੋਬਲਮ ਆ ਜਾਂਦੀ, ਹੁੰਦੀ ਕੁਛ ਨਹੀਂ, ਰੇ ਖਰਾਬ ਹੋ ਗਈ, ਉਹ ਹੋ ਗਈ, ਕਰੰਟ ਦੀ।
ਹੂੰ ਹੂੰ
ਵੈਸੇ ਹੀ ਜਿੰਨੀਆਂ ਵੀ B S four, B S five, B S six ਗੱਡੀਆਂ, ਉਹਨਾਂ ਦੇ ਲਿਖਿਆ ਵੀ ਹੁੰਦਾ ਜਿੰਨੇ ਇੰਜਣ ਆ ਕਿਸੇ ਵੀ ਚੀਜ਼ ਦੇ, ਕੰਬਾਈਨ ਦਾ ਕੋਈ ਵੀ ਆ ਬਾਈ ਜੀ, ਉਹਨੂੰ ਆਈਡਲ ਤੇ ਇੱਕ ਮਿੰਟ ਖੜਾਓ।
ਹੂੰ ਹੂੰ ਹੂੰ
ਆਈਡਲ ਦਾ ਮਤਲਬ ਵੀ ਘੱਟ ਤੋਂ ਘੱਟ ਰੇਸ ਤੇ, ਸਭ ਤੋਂ ਥੱਲੇ ਰੇਸ ਕਰਕੇ ਲਾਈਟਾਂ ਕਰਕੇ ਬੰਦ, ਇੱਕ ਮਿੰਟ ਇੰਜਣ ਚੱਲੀ ਜਾਣ ਦਿਓ, ਉਸ ਤੋਂ ਬਾਅਦ ਉਹਦੀ ਚਾਬੀ ਕੱਟੋ ਜੇ ਜੇ ਉਹਦੀ ਲਾਈਫ ਲੈਣੀ ਆ ਤਾਂ।
ਹੂੰ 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 ਇਹਨੂੰ ਐ ਨਾਰਮਲ। ਹਾਂ।
ਦੇਖੋ ਸਭ ਤੋਂ ਵੱਧ ਲਾਈਫ ਇਹਦੀ ਇਫੈਕਟ ਹੋਣੀ ਟਰਬੋ ਦੀ। ਜਦੋਂ ਤੁਸੀਂ ਫੁੱਲ ਰੇਸ ਤੇ ਚਾਬੀ ਕੱਟਤੀ, ਸਭ ਤੋਂ ਵੱਧ ਟਰਬੋ ਦੀ ਲਾਈਫ ਘਟਣੀ ਆ।
ਹੂੰ ਹੂੰ
ਉਹਨੇ ਜਿਹੜਾ ਉਹ ਇੱਕ ਮਿੰਟ ਚੱਲਣਾ ਨਾ ਬਿਨਾਂ ਤੇਲ ਤੋਂ, ਉਹ ਸਮਝ ਲਓ ਵੀ ਪੰਜ ਹਜ਼ਾਰ ਘੰਟਾ ਚੱਲ ਗਿਆ, ਉਹਦੇ ਬਰਾਬਰ ਉਹਦੇ ਬਰਾਬਰ ਘਸਾਈ ਹੋ ਗਈ ਉਹਦੀ।
ਹੂੰ ਚੱਲ ਗਿਆ।
ਬਸ ਗੇੜਾ ਉਹਦੇ ਚੱਕਰ ਬਹੁਤ ਜ਼ਿਆਦਾ ਹੁੰਦੇ ਆ ਹਨਾ, ਆਰ ਪੀ ਐਮ, ਤੇ ਜਦੋਂ ਉਹਨੂੰ ਉਹਦੇ ਬੁਸ਼ ਨੂੰ ਤੇਲ ਨਹੀਂ ਮਿਲਣਾ, ਉਹ ਸੁੱਕਾ ਘੁੰਮਣਾ, ਤਾਂ ਉਹਨੇ ਰਗੜਿਆ ਹੀ ਜਾਣਾ, ਰਗੜੇ ਹੀ ਜਾਣਾ, ਤਾਂ ਉਹਦੀ ਲਾਈਫ ਘਟੂਗੀ ਉਹਦੀ।
ਹੂੰ ਹੂੰ ਰਗੜੇ ਜਾਣਾ, ਰਗੜੇ ਜਾਣਾ।
ਫਿਰ ਕੱਲ੍ਹ ਨੂੰ ਲੀਕ ਵੀ ਕਰ ਸਕਦਾ ਟਰਬੋ ਹੈ ਨਾ ਜੀ, ਜਦੋਂ ਬੁਸ਼ ਘਸਿਆ, ਉਹ ਬੁਸ਼ ਘਸਣਾ, ਓਰਿੰਗ ਹੁੰਦੇ ਆਲੇ ਦੁਆਲੇ, ਉਹਨਾਂ ਤੇ ਇਫੈਕਟ ਪੈਣਾ, ਬਹੁਤ ਚੀਜ਼ਾਂ ਵਾ।
ਹੂੰ ਹੂੰ ਲਾਈਫ ਲੈਣੀ ਬੰਦੇ ਦੇ ਹੱਥ ਆ।
ਬਿਲਕੁਲ ਜੀ, ਤੁਹਾਡੀ ਸਭ ਤੋਂ ਵੱਧ ਮੇਨਟੇਨੈਂਸ ਮੇਨਟੇਨੈਂਸ ਤੇ ਹਜੇ ਬਹੁਤ ਲੋਕ ਇਹ ਚੀਜ਼ਾਂ ਤੇ ਅਵੇਅਰ ਹੋ ਗਏ ਆ, ਪਰ ਹਜੇ ਵੀ ਬਹੁਤ ਲੋਕ ਆ ਬਾਈ ਜੀ ਫਿਲਟਰ ਨਹੀਂ ਟਾਈਮ ਤੇ ਬਦਲਨੇ।
ਹੂੰ ਬਹੁਤ
ਇਹਨੂੰ ਕੀ ਹੁੰਦਾ ਫਿਲਟਰ ਨੂੰ ਹਨਾ, ਬਈ ਸਾਡੇ ਫੋਰਡ ਹੁੰਦਾ ਸੀ, ਉਹਦੇ ਬਾਪੂ ਦਸ ਸਾਲ ਬਾਅਦ ਬਦਲਦਾ ਸੀ।
ਚੱਲੀ ਜਾਂਦਾ।
ਉਹ ਗੱਲਾਂ ਬਾਈ, ਉਹ ਇੰਜਣ ਹੋਰ ਸੀ, ਉਹ ਗੇਅਰ ਹੋਰ ਸੀ, ਉਹ ਟਰੈਕਟਰ ਹੋਰ ਸੀਗੇ, ਠੀਕ ਹੈ।
ਹੂੰ ਹੂੰ ਸਮੇਂ ਨਾਲ ਚੇਂਜ
ਸਿੰਪਲ ਸਿੰਪਲ ਟੈਕਨੋਲੋਜੀ ਸੀ। ਜਿਵੇਂ ਜਿਵੇਂ ਟੈਕਨੋਲੋਜੀ ਅਪਗ੍ਰੇਡ ਹੋ ਰਹੀ ਆ, ਤੁਹਾਡੀ ਮੇਨਟੇਨੈਂਸ ਵੀ ਮਹਿੰਗੀ ਹੋ ਰਹੀ ਆ, ਪਲੱਸ ਤੁਹਾਨੂੰ ਟਾਈਮ ਤੇ ਕਰਾਉਣੀ ਜ਼ਰੂਰੀ ਹੋ ਰਹੀ ਆ। ਔਰ ਜਿਹੜਾ ਬੰਦਾ ਕਰਾਊਗਾ ਉਨੀ ਲਾਈਫ ਲੈ ਲੂਗਾ।
ਜ਼ਰੂਰੀ ਹੋ। ਹੂੰ
ਤੁਸੀਂ ਨਹੀਂ ਕਰਾਓਗੇ ਬਾਈ ਜੀ, ਏਜੰਸੀ ਵਾਲਿਆਂ ਨੂੰ ਫਿਲਟਰ 'ਚ ਸੌ ਦੋ ਸੌ ਬਚਣਾ, ਬਾਹਲਾ ਫਰਕ ਨਹੀਂ ਹੈ ਨਾ।
ਹੂੰ ਹੂੰ
ਤੁਹਾਡਾ ਨੁਕਸਾਨ ਕਿੰਨਾ ਹੋਣਾ ਤੁਸੀਂ ਸੋਚ ਨਹੀਂ ਸਕਦੇ।
ਲੱਖਾਂ ਦਾ ਪਤਾ ਹੀ ਨਹੀਂ।
ਹਾਂ, ਪਤਾ ਹੀ ਨਹੀਂ ਮਤਲਬ ਤੁਹਾਡੀ ਕੀ ਉਹਨੇ ਨੁਕਸਾਨ ਕਰ ਦੇਣਾ। ਹੁਣ ਗੇਅਰ ਫਿਲਟਰ ਬਹੁਤ ਲੋਕ ਅਵੋਇਡ ਕਰਦੇ ਆ, ਕੰਪਨੀ ਕਹਿੰਦੀ ਆ ਪੰਜ ਸੌ ਘੰਟੇ ਤੇ ਬਦਲੋ ਬਦਲੋ ਬਾਈ ਜੀ, ਹਨਾ, ਤੇ ਕੀ ਹਜ਼ਾਰ ਗਿਆਰਾਂ ਸੌ ਦਾ ਫਿਲਟਰ ਹੈ।
ਹੂੰ ਹੂੰ
ਮਤਲਬ ਫਿਲਟਰ ਦਾ ਬਾਈ ਜੀ ਇਹ ਆ ਵੀ ਗਿਆਰਾਂ, ਬਿਲਕੁਲ ਜਿੰਨੀ ਦੇਖੋ ਕਿਸੇ ਵੀ ਗੱਡੀ ਦੀ, ਮੈਂ ਇਕੱਲੀ John deere ਨਹੀਂ ਕਹਿੰਦਾ ਬਾਈ ਜੀ, ਜਿਹੜਾ ਮੇਨਟੇਨੈਂਸ ਪਲਾਨ ਆ ਨਾ, ਜੇ ਤੁਸੀਂ ਮੇਨਟੇਨੈਂਸ ਪਲਾਨ ਨਾਲ ਚੱਲੋਗੇ ਤਾਂ ਲਾਈਫ ਤੁਹਾਡੀ ਡੂਢੀ ਹੋ ਜੂ ਟਰੈਕਟਰ ਦੀ।
ਹਾਂਜੀ, ਘੋਲ ਨਾ ਕਰੋ। ਹੂੰ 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 ਹੂੰ।
ਕਿਸੇ ਵੀ ਕੰਪਨੀ ਦਾ ਟ੍ਰੈਕਟਰ ਆ, ਕਿਸੇ ਕੋਈ ਵੀ ਗੱਡੀ ਆ, ਹਰੇਕ ਦੇ ਮੇਨਟੇਨੈਂਸ ਪਲਾਨ ਲਿਖਿਆ ਹੋਇਆ ਵੀ ਆਹ ਭਾਈ ਇੰਨੀ ਤੇ ਆਹ ਚੀਜ਼ ਬਦਲੋ, ਇੰਨੀ ਤੇ ਆਹ ਬਦਲੋ।
ਕੱਲਾ ਆਪਣਾ ਨਹੀਂ। ਹੂੰ
ਉਹਨੂੰ ਬਦਲਣਾ ਸੌ ਪੰਜਾਹ ਘੰਟੇ ਦੀ ਕੋਈ ਏਡੀ ਗੱਲ ਨਹੀਂ, ਪਰ ਇਹ ਨਾ ਹੋਵੇ ਪੰਜ ਸੌ ਵਾਲਾ ਹਜ਼ਾਰ ਤੇ ਲੈ ਜਾਓ ਤਾਂ ਤਾਂ ਉਹ ਇਫੈਕਟ ਪਾਊਗਾ ਪਾਊਗਾ।
ਹੂੰ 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 ਹੂੰ।
ਹਾਂ, ਚਲੋ ਸੌ ਪੰਜਾਹ ਘੰਟਾ ਮੈਂ ਨਹੀਂ ਇੰਨਾ ਵੀ ਨਹੀਂ ਕਹਿੰਦਾ, ਕਿਉਂਕਿ ਦਸ ਪੰਦਰਾਂ ਪਰਸੈਂਟ ਦੱਸਿਆ ਵੀ ਹਰ ਥਾਂ ਕੰਪਨੀ ਨੇ ਵੇਰੀਏਸ਼ਨ ਰੱਖੀ ਹੁੰਦੀ ਆ, ਉਹ ਪਤਾ ਹੁੰਦਾ ਵੀ ਭਈ ਇੰਨਾ ਕੁ ਅਵਾਇਡ ਹੋ ਗਿਆ, ਵੱਧ ਹੋ ਗਿਆ, ਕੋਈ ਚੱਕਰ ਨਹੀਂ।
ਰੱਖਿਓ ਨਾ ਆਪਦਾ ਕੋਟਾ, ਕੋਈ ਚੱਕਰ ਨਹੀਂ।
ਹਾਂ, ਪੰਜ ਸੌ ਵਾਲਾ ਸਾਢੇ ਪੰਜ ਸੌ ਹੋ ਜੇ ਕੋਈ ਚੱਕਰ ਨਹੀਂ। ਹਾਂ, ਪਰ ਇਹ ਨਾ ਹੋਵੇ ਪੰਜ ਸੌ ਵਾਲਾ ਅੱਠ ਸੌ ਹੋ ਜੇ, ਉਹ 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 ਫਰਕ ਪਾਊ, ਉਹ ਚੀਜ਼ ਫਰਕ ਉਹ ਚੀਜ਼ ਫਰਕ ਪਾਊਗਾ ਤੁਹਾਨੂੰ।
ਹੂੰ ਹੂੰ। ਉਹ ਕੰਮ ਗਲਤ ਹੁੰਦਾ। ਬਾਈ ਜੀ, ਇੱਕ ਨਾ ਵੀਰ ਭਰਾ ਬਹੁਤ ਕਹਿੰਦੇ ਆ ਵੀ ਤੁਸੀਂ ਬੁਕਿੰਗ ਦਾ ਉਹ ਹਿਸਾਬ ਕਿਤਾਬ ਵੀਰਾਂ ਨੂੰ ਸਮਝਾ ਦਿਓ ਵੀ ਟਰੈਕਟਰ ਕਦੋਂ ਬੁੱਕ ਕਰਾਉਣ ਤੇ ਕਿੰਨੇ ਦਿਨਾਂ 'ਚ, ਕਿਹੜਾ ਮਾਡਲ, ਕੀ ਹਿਸਾਬ ਕਿਤਾਬ, ਕਿਉਂਕਿ ਨਾ ਕਈ ਵੀਰ ਭਰਾ
ਹਾਂਜੀ, ਹੁਣ ਮੁਸ਼ਕਲ ਪਤਾ ਕੀ ਆ ਰਹੀ RanJodh ਜੀ, ਵੀ ਥੋੜ੍ਹਾ ਜਿਹਾ ਕਿਸਾਨ ਭਰਾਵਾਂ ਨੂੰ ਨਾ ਇੱਕ ਵਾਰੀ ਮਾਈਂਡ ਸੈਟ ਥੋੜ੍ਹਾ ਚੇਂਜ ਕਰਨਾ ਪੈਣਾ, ਕਿਉਂਕਿ ਕੰਪਨੀ ਵਾਲੀ ਜਿਹੜੀ ਸਪਲਾਈ ਆ ਉਹ ਸ਼ਾਰਟੇਜ ਆ ਰਹੀ ਹੈ, ਕਾਫੀ ਦੇਰ ਦੀ ਵੀ ਆ ਰਹੀ ਹੈ, ਪਿਛਲੇ ਸਾਲ ਦੀ ਵੀ ਪ੍ਰੋਬਲਮ ਆ।
ਕਾਹਲੀ ਵਾਲੇ ਵੀ ਹੁੰਦੇ। ਹੂੰ ਹੂੰ ਹੂੰ
ਆਫ ਸੀਜ਼ਨ ਤਾਂ ਅਵੇਲੇਬਿਲਟੀ ਏਸੀ ਕੈਬਨ ਦੀ ਮਹੀਨਾ ਕੁ ਲੱਗਦੀ ਆ।
ਹੂੰ।
ਹੁਣ ਜਿਵੇਂ ਆ ਸੀਜ਼ਨ ਚੱਲਣ ਵਾਲਾ ਹੀ ਆ, ਦੋ ਮਹੀਨੇ, ਹੁਣ ਅਕਤੂਬਰ ਤੱਕ ਫੁੱਲ ਸੀਜ਼ਨ ਰਹਿਣਾ ਆਪਣਾ।
ਬਸ ਆਪਣੇ ਚੱਲ ਪਿਆ।
ਹਾਂ, ਤੇ ਆ ਇਹ 'ਚ ਹੁਣ ਡੇ- ਢਾਈ ਡੇਢ ਮਹੀਨਾ ਕਹਿ ਰਹੇ ਆ, ਪੰਤਾਲੀ ਦਿਨ ਏਸੀ ਕੈਬਨ ਨੂੰ।
ਹਾਂ, ਏਸੀ ਕੈਬਨ
ਹਾਂ, ਤੇ ਜਿਹੜੇ ਜਿਵੇਂ ਬਵੰਜਾ ਦਸ ਲਿਫਟ ਪ੍ਰੋ ਆ, ਇਹ ਤਾਂ ਪੰਦਰਾਂ ਕੁ ਦਿਨਾਂ ਦਾ ਹੈਗਾ ਵਾ ਸਿਸਟਮ, ਦਸ ਤੋਂ ਪੰਦਰਾਂ ਦਿਨ ਲੱਗ ਜਾਂਦੇ ਟਰੈਕਟਰ ਨੂੰ।
ਵੀ ਪੰਦਰਾਂ ਦਿਨਾਂ 'ਚ ਮਿਲ ਜੂ। ਹੂੰ।
ਹਜੇ ਅਵੇਲੇਬਲ ਆ, ਪਰ ਅਗਲੇ ਮਹੀਨੇ ਤੋਂ ਸਟਾਕ ਘੱਟ ਜਾਣਾ, ਮੈਨੂੰ ਪਤਾ ਹਾਲਾਤ ਮਾੜੇ ਹੀ ਆ, ਦਸ ਹਫ਼ਤਾ ਦਸ ਦਿਨ ਤਾਂ ਲੱਗਣਗੇ। ਜਿਹੜੇ ਜਿਹੜਾ ਔਰ ਉਹ ਜਿਹਨੇ ਲੈਣੇ ਆ ਬਾਈ ਜੀ, ਆਹ ਸਾਲ ਲੈ ਲਓ, ਅਗਲੇ ਸਾਲ ਤੋਂ ਸਾਰੇ crdi ਹੋ ਜਾਣੇ।
ਜਿੰਨੇ ਲੈਣਾ ਹੁਣ ਚੱਕ ਲਓ। ਹੂੰ। ਇਹ ਵੀ ਚੱਕਰ ਆ, crdi ਹੋ ਜਾਣੇ ਆ।
ਹਾਂ ਹਾਂ, ਉਹ ਕੀ ਆ, ਗੌਰਮੈਂਟ ਨੇ ਇੱਕ ਰੂਲ ਪਾਸ ਕਰਤਾ ਬੀ ਐਸ ਫਾਈਵ ਕਰਨੇ ਅਗਲੇ ਸਾਲ ਤੋਂ। ਜਿਵੇਂ ਹੁਣ ਇਹ ਟਰੈਕਟਰ ਖੜਾ ਵਾ ਪਝੱਤਰ, ਇਹ ਤੇ ਯੂਰੀਆ ਨਹੀਂ ਪੈਂਦਾ।
ਹੂੰ। ਅੱਛਾ,
ਅਗਲੇ ਸਾਲ ਤੋਂ ਯੂਰੀਆ ਵਾਲੇ ਆਉਣਗੇ ਬਾਕੀ ਕੰਪਨੀਆਂ ਦੇ, ਪਰ John deere ਦਾ ਬਿਨਾਂ ਯੂਰੀਆ ਤੋਂ ਹੀ ਆਊਗਾ ਬੀ ਐਸ ਫਾਈਵ। ਬਾ ਆਪਣਾ ਬਿਨਾਂ ਯੂਰੀਆ ਵਾਲਾ ਹੀ ਆਊਗਾ ਬੀ ਐਸ ਫਾਈਵ।
ਆਪਣਾ ਬਿਨਾਂ ਯੂਰੀਏ ਤੋਂ ਹੋਊਗਾ।
ਹੁਣ ਬੀ ਐਸ ਫੋਰ ਆ ਇਹ, ਇਹਦੇ ਉੱਪਰ ਟੈਕਨੋਲੋਜੀ ਅਪਗ੍ਰੇਡ ਹੋਊਗੀ ਬੀ ਐਸ ਫਾਈਵ।
ਹੂੰ।
ਹਾਂ ਹਾਂ,
ਓਕੇ। ਤੇ ਬਵੰਜਾ ਦਸ ਵੀ ਬਈ ਹੋ ਜਾਣਾ ਸੀ ਆਰ ਡੀ।
ਪੱਚੀ ਹਾਰਸ ਪਾਵਰ ਤੋਂ ਲੈ ਕੇ ਪਝੱਤਰ ਤੱਕ ਬੀ ਐਸ ਫਾਈਵ, ਪਝੱਤਰ ਤੋਂ ਉੱਪਰ ਬੀ ਐਸ ਸਿਕਸ ਆਊਗਾ।
ਹੂੰ। ਸਾਰੇ ਹੀ ਪਝੱਤਰ ਤੋਂ ਉੱਪਰ ਬੀ ਸਿਕਸ
ਹਾਂ, B S B S six ਕਹਿੰਦੇ ਆ ਉਹਨੂੰ, ਯੂਰੀਆ ਪੈਣਾ ਉਹ 'ਚ। ਜਿਵੇਂ ਹੁਣ ਆਪਣਾ ਇਕਵੰਜਾ ਤੀਹ ਆ ਰਿਹਾ, ਉਹ 'ਚ ਯੂਰੀਆ ਪੈਂਦਾ, ਉਹ ਬੀ ਐਸ ਸਿਕਸ ਇੰਜਣ ਆ।
ਪੈਂਦਾ। ਹਾਂ,
ਹਾਂ, ਆ ਚ ਆ ਜਾਣਾ, ਹੁਣ ਆ ਜਾਣਾ, ਫਿਰ ਫਿਰ ਬਣਾ ਲਾਂਗੇ।
ਬਹੁਤ ਮਿਸ ਕੀਤਾ ਉਦੋਂ ਅਸੀਂ ਤੁਹਾਨੂੰ।
ਆ ਇੱਕ ਹੋਰ ਦੇਣਾ ਆਪਾਂ।
ਕਮੈਂਟ ਪੜ੍ਹੇ ਥੱਲੇ
ਹਾਂ ਹਾਂ, ਮੈਂ ਮੈਂ ਆਪਣਾ ਅੱਜ ਅੱਜ ਚੱਲ ਪਿਆ ਉੱਥੋਂ ਪੁਣੇ ਤੋਂ, ਤੇ ਹਫਤੇ ਚ ਆ ਜਾਊਗਾ।
ਵੀਰ। ਹੂੰ। ਬਾ ਕੋਈ ਨਹੀਂ, ਜਿੱਦੇ ਆ ਗਿਆ ਦੱਸਿਓ।
ਹਾਂ, ਬਣਾ।
ਉਹਦੇ ਸਾਡੇ ਤੋਂ ਜਾਣਕਾਰੀ ਤਾਂ ਦਿੱਤੀ ਪਰ ਉਹ
ਔਰ ਮੈਂ ਨਹੀਂ, ਮੈਂ ਤੁਹਾਨੂੰ ਟੈਕਨੀਕਲ ਗੱਲਾਂ ਬਹੁਤ ਰਹਿ ਗਈਆਂ ਉਹਨਾਂ 'ਚ, ਉਹ ਪੀਡੀਓ ਪਾਵਰ ਮੂਹਰਲੀ ਪਿਛਲੀ ਬਹੁਤ ਕੁਝ ਦੱਸਾਂਗੇ ਉਹਦੀ।
ਹੂੰ ਉਦੋਂ ਹੀ ਦੱਸਾਂਗੇ।
ਹਾਂ, ਦੱਸਾਂਗੇ, ਕੋਈ ਨਹੀਂ, ਉਹਦੀ ਉਹ 'ਚ ਬਣਾਵਾਂਗੇ।
ਹਾਂ ਬਾਈ ਜੀ, ਇੱਕ ਚੀਜ਼ ਹੋਰ, ਏਸੀ ਦੇ ਟਰੈਕਟਰ ਦੇ ਟਾਇਰ ਬਹੁਤ ਵੀਰ ਕਹਿੰਦੇ ਜਿਵੇਂ ਆਪਣਾ ਉਹ ਪਝੱਤਰ ਹੀ ਖੜਾ ਵੀ ਟਾਇਰ ਕਾਹਤੋਂ ਛੋਟੇ ਆ?
ਹੂੰ ਹਾਂ, ਪਝੱਤਰ ਹਾਰਸ ਪਾਵਰ ਚ ਆਮ ਅਠਾਰਾਂ ਦੇ ਆਉਂਦੇ ਆ। ਉਹ ਟਾਇਰ ਅਸਲ 'ਚ ਕੀ ਹੈ ਨਾ ਜੀ, ਇਹ ਇੰਟਰਨੈਸ਼ਨਲੀ ਸੋਲਾਂ ਨੂੰ ਤੀਹ ਦੇ ਆਉਂਦੇ ਆ ਇਹਦੇ ਜਾਣੀ ਸਾਰੇ ਥਾਈਂ।
ਅੱਛਾ, ਹਾਂ,
ਉਹ ਇੰਡੀਆ 'ਚ ਵੀ ਇਹਨਾਂ ਨੇ ਉਵੇਂ ਕਰਤੇ, ਪਰ ਹਾਲਾਂਕਿ ਆਪਣੇ ਇੱਕ ਦੋ ਆਪਣੇ ਕਸਟਮਰਾਂ ਨੇ ਅਠਾਰਾਂ ਦੇ ਰੇਡੀਅਲ 'ਚ ਪਾਏ ਆ, ਪੈ ਜਾਂਦੇ, ਕੋਈ ਪ੍ਰੋਬਲਮ ਨਹੀਂ, ਨਹੀਂ ਕੋਈ ਪ੍ਰੋਬਲਮ ਨਹੀਂ।
ਕੋਈ ਪ੍ਰੋਬਲਮ ਨਹੀਂ।
ਪਰ ਮੂਹਰਲੇ ਵੀ ਬਾਰਾਂ ਦੇ ਪਾਉਣੇ ਪੈਣੇ ਆ ਤੇ ਮਗਰਲੇ ਅਠਾਰਾਂ ਦੇ ਫੇਰ ਆ।
ਹੂੰ, ਚੱਲ ਚੱਲ ਜਾਂਦਾ,
ਹਾਂ, ਨਹੀਂ ਕੋਈ ਪ੍ਰੋਬਲਮ ਨਹੀਂ, ਟਰੈਕਟਰ ਤਾਂ ਉਹੀ ਹੈ, ਉਹ ਅਠਾਰਾਂ 'ਚ ਹੁਣ ਏਸੀ ਕੈਬਨ ਨਾਲ ਆ, ਬਿਨਾਂ ਏਸੀ ਟਰੈਕਟਰ ਦਾ ਇੰਜਨ ਤਾਂ ਕੋਈ ਫਰਕ ਨਹੀਂ, ਸੇਮ ਹੀ ਹੈ ਸਾਰਾ ਕੁਝ, ਕੋਈ ਫਰਕ ਨਹੀਂ।
ਇੰਜਣ ਸੇਮ ਆ।
ਬਿਨਾਂ ਏਸੀ ਤੇ ਏਸੀ 'ਚ ਕੋਈ ਫਰਕ ਨਹੀਂ ਹੈ, ਕੋਈ ਫਰਕ ਨਹੀਂ, ਸਪੀਡਾਂ ਦਾ ਫਰਕ ਨਹੀਂ।
ਇਹ ਇਹ ਸਵਾਲ ਤਾਂ ਹੀ ਪੁੱਛਿਆ ਨਾ ਵੀਰਾਂ ਨੇ ਵੀ ਕੀ ਤਾਂ ਫਰਕ ਹੋਵੇ।
ਹਾਂ, ਕੋਈ ਪ੍ਰੋਬਲਮ ਨਹੀਂ, ਕੋਈ ਫਰਕ ਨਹੀਂ, ਕੋਈ ਫਰਕ ਨਹੀਂ।
ਮੈਂ ਡੱਟੋ ਸੇਮ।
ਹਾਂ, ਡਿੱਟੋ ਸੇਮ ਸੇਮ।
ਜਿਵੇਂ ਆਪਣਾ ਚੁਰੰਜਾ ਪੰਜ ਖੜਾ ਬਾਈ, ਉਹ ਪਝੱਤਰ ਖੜਾ।
ਜੀ ਜੀ ਜੀ
ਜਗਰੂ ਮਾੜੇ ਦਿਖਾ ਵੀ ਦੇਈਂ ਵੀਰਾਂ ਨੂੰ ਆਹ ਦੋਨੇ ਟਰੈਕਟਰ, ਆਹ ਚੁਰੰਜਾ ਪੰਜ ਆ, ਉਹ ਪਝੱਤਰ ਆ।
ਹਾਂ ਜੀ ਜੀ ਨਹੀਂ ਨਹੀਂ, ਕੋਈ ਫਰਕ ਨਹੀਂ, ਕੋਈ ਫਰਕ ਨਹੀਂ।
ਦੇਖਣ ਨੂੰ ਕੋਈ ਫਰਕ ਨਹੀਂ ਹੈ ਨਾ, ਟਾਇਰ ਸਾਈਜ਼ ਵੀ ਸੇਮ ਆ,
ਹਾਂ, ਥੋੜ੍ਹਾ ਜਿਹਾ ਸਪੀਡਾਂ ਦਾ ਫਰਕ ਹੈ, ਜਿਹੜਾ ਫਰਕ ਆ ਗੇਅਰ ਗੇਅਰ ਦਾ, ਹਾਂ ਰੇਸ਼ੋ ਦਾ ਫਰਕ ਹੁੰਦਾ, ਗੇਅਰ ਦੀ ਆ ਰੇਸ਼ੋ ਦਾ, ਰੇਸ਼ੋ ਦਾ ਮਤਲਬ ਉਹਦੇ ਹੋ ਸਾਰਾ ਪਝੱਤਰ 'ਚ ਪੱਚੀ ਦਿੰਦੇ ਹੁਣ ਗਰਾਰੀ ਨੂੰ ਕਿਸੇ ਨੂੰ, ਇੱਧਰ ਤੇਈ ਹੁਣ, ਇੰਨਾ ਐ ਹੀ ਆ, ਹੋਰ ਨਹੀਂ।
ਸਪੀਡਾਂ ਵੱਧ ਘੱਟ। ਓਕੇ। ਹੂੰ, ਇੰਜਨ ਦਾ ਫਰਕ ਹੈਗਾ।
ਇੰਜਨ ਦਾ ਕੋਈ ਫਰਕ ਨਹੀਂ ਹੈ। ਇੰਜਨ ਦੀ ਹਾਰਸ ਪਾਵਰ ਜਿਹੜਾ ਕੰਟਰੋਲਰ ਆ C C U E C U sorry, ਉਹ ਤੋਂ ਵਧਾਈ ਈ ਸੀ ਯੂ
ਹੂੰ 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 ਉਹ ਤੋਂ ਥੋੜ੍ਹਾ ਜਿਹਾ ਚੇਂਜ ਆ, ਬਾਕੀ ਤਕਰੀਬਨ ਸੇਮ ਆ।
E C U ਨੇ ਸਾਰਾ ਕੁਝ ਕੰਟਰੋਲ ਕਰਨਾ।
ਹੂੰ,
ਨੋਜ਼ਲਾਂ ਵੀ ਸੇਮ ਆ, ਇੰਜਨ ਵੀ ਸੇਮ ਆ, ਹੈੱਡ ਵੀ ਸੇਮ ਆ, ਪਿਸਟਨ ਵੀ ਸੇਮ ਆ, ਸਾਰੀਆਂ ਕੰਪਨੀਆਂ 'ਚ ਹੀ ਸੇਮ ਆ, ਇਕੱਲੇ John deere 'ਚ ਨਹੀਂ ਹੈਗਾ, ਸਾਰੀਆਂ ਜੀ।
ਉਹ ਗੱਲ ਉੱਥੇ ਆ ਗਈ ਨਾ ਵੀ ਮੇਨਟੇਨੈਂਸ।
ਇਹ ਸਾਰਿਆਂ ਤੋਂ ਸਿੱਖ ਗਏ। ਪਹਿਲਾਂ ਕੰਮ ਇਹ John deere ਕਰਦੀ ਹੁੰਦੀ ਸੀ, ਹੁਣ ਸਾਰੇ ਇਹ ਤੋਂ ਸਿੱਖ ਗਏ, ਸਾਰਿਆਂ ਨੇ ਕਰ ਲਿਆ।
ਹੂੰ, ਤੇ ਬਾਈ ਜੀ ਅੰਦਰੋਂ ਕੈਬਨ ਦੋਨਾਂ ਦਾ ਸੇਮ ਆ?
ਹਾਂ, ਕੈਬਨ 'ਚ ਕੋਈ ਫਰਕ ਨਹੀਂ, ਕੋਈ ਫਰਕ ਨਹੀਂ, ਇਹਨਾਂ ਦੋਨਾਂ ਟਰੈਕਟਰਾਂ 'ਚ ਕੋਈ ਫਰਕ ਨਹੀਂ। ਇਕਵੰਜਾ ਤੀਹ ਤਾਂ ਹੈਗਾ, ਉਹ ਬਹੁਤ ਫਰਕ, ਉਹਦਾ ਬਹੁਤ ਫਰਕ ਹੈ।
ਉਹ ਤਾਂ ਆਪਾਂ ਨੂੰ ਪਤਾ ਹੀ ਨਾ, ਉਹ ਤਾਂ ਬਹੁਤ, ਉਹ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ ਤੇ ਉਹ ਥੋੜਾ।
ਉਹਦਾ ਹਜੇ ਬਹੁਤ ਫੀਚਰ ਇਹਨਾਂ ਨੇ ਦਿੱਤੇ ਨਹੀਂ ਇੰਡੀਆ 'ਚ, ਕਿਉਂ ਕੋਸਟ ਘਟਾਉਣ ਦੇ ਚੱਕਰ 'ਚ। ਬਾਹਰ ਤਾਂ ਹੋਰ ਵੀ ਜ਼ਿਆਦਾ ਫੀਚਰ ਆਉਂਦੇ ਉਹਦੇ 'ਚ ਆਪਣੇ।
ਹੂੰ, ਬਾਈ ਜੀ ਜਿੰਨੇ ਦੇਤੇ ਨਾ
ਉਹ ਹਜੇ ਬਹੁਤ ਆ, ਉਹ ਵੀ ਬਹੁਤ ਜ਼ਿਆਦਾ ਵਾ।
ਉਹ ਮੈਂ ਸ਼ਾਰਟ ਪਾਉਣੇ ਆ, ਪਏ ਨਹੀਂਗੇ।
ਹਾਂ, ਉਹ ਵੀ ਬਹੁਤ ਜ਼ਿਆਦਾ ਵਾ, ਉਹ ਵੀ ਬਹੁਤ ਜ਼ਿਆਦਾ ਵਾ, ਸਹੀ ਹੈ।
ਪਤੰਦਰਾਂ ਨੇ ਸਕਰੀਨ ਹੀ ਦੇਤੀ ਅੱਗੇ ਸਾਰੀ, ਉਹ ਤਾਂ ਬਾਹਲਾ ਜ਼ਿਆਦਾ ਜ਼ਬਰਦਸਤ ਬਣਾਇਆ।
ਹਾਂ, ਨਹੀਂ ਪੂਰਾ ਬਹੁਤ ਵਧੀਆ ਫੀਚਰ ਆ ਕੋਈ। ਹਾਂ, ਉਹਦਾ ਇਹ ਤੁਹਾਨੂੰ ਗੇਅਰ ਨਹੀਂ ਦਿਖਾਇਆ, ਉਹਦਾ ਗੇਅਰ ਵੀ ਐਡਾ ਕੀ ਆ, ਡਿਫੈਂਸਰ ਆ ਜਿਹੜਾ, ਉਹਦੇ 'ਚ ਹੀ ਗੇਅਰ ਆ ਉਹਦਾ, ਵਿਚਾਲੇ ਤਾਂ ਹੈ ਨਹੀਂ, ਵਿਚਾਲੇ ਗੇਅਰ ਨਹੀਂ ਹੈਗਾ ਉਹਦੇ
ਅੱਛਾ, ਵੀ ਛੋਟਾ ਜਿਹਾ ਆ, ਫਿਰ ਉਹਦੀ ਮੇਨਟੇਨੈਂਸ, ਇਹਨੇ ਥੱਲਿਓਂ ਵੀਡੀਓ ਬਣਾਈ ਸੀ, ਮੇਰੇ ਤੋਂ ਰਹਿ ਗਈ ਸੀ।
ਥੱਲੇ।
ਮੇਨਟੇਨੈਂਸ ਫਿਰ ਉਹਦੀ ਘਟੀ ਹੋਊਗੀ।
ਮੈਂ ਪ੍ਰੋਬਲਮ ਹੀ ਕੋਈ ਨਹੀਂ, ਆਟੋਮੈਟਿਕ ਗੇਅਰ ਤਾਂ ਹੀ। ਹਾਂ ਹਾਂ, ਉਹ ਤਾਂ ਬੜਾ ਨਜ਼ਾਰਾ।
ਬਟਨ ਤੇ ਆ, ਮੈਂ ਲਾ ਕੇ ਦੇਖੀ ਉਦੋਂ ਇੱਥੇ, ਕਲੱਚ ਨੱਪਣਾ ਨੱਪੋ, ਨਹੀਂ ਨੱਪਣਾ ਸਵਿਚ ਬਸ।
ਤੁਹਾਡੀ ਮਰਜ਼ੀ, ਸੁੱਚ ਲੱਗੀ ਉੱਤੇ ਉਹਨੂੰ ਡੀ ਹਾਂ ਡੀ ਕਲੱਚ ਸੁੱਚ ਕਹਿੰਦੇ ਆ ਉਹਨੂੰ, ਕਲੱਚ ਕਲੱਚ ਫ੍ਰੀ ਕਰ ਦਿੰਦੀ ਆ ਉਹ।
ਓਕੇ ਓਕੇ, ਯਾਰ ਉਹ ਤਾਂ ਬਾਹਲੀ ਜ਼ਿਆਦਾ ਨਾ, ਉਹ ਤਾਂ ਸਿਰਾ ਕਰ।
ਹਾਂ ਹਾਂ ਐਡਵਾਂਸ ਟਰੈਕਟਰ ਆ ਬਈ ਬਹੁਤ। ਅਸੀਂ ਤਾਂ ਬਹੁਤ ਦੇਰ ਦੇ ਕਹਿ ਰਹੇ ਸੀ, ਕੰਪਨੀ ਲਿਆ ਕੇ ਰਾਜੀ ਨਹੀਂ ਸੀਗੀ, ਕਿਉਂਕਿ ਕੋਸਟਿੰਗ ਜ਼ਿਆਦਾ ਲੱਗ ਰਹੀ ਸੀ ਇਹਨਾਂ ਨੂੰ, ਵੀ ਕੋਸਟ ਬਹੁਤ ਜ਼ਿਆਦਾ ਵਾ, ਵੀ ਲੈਣਾ ਨਹੀਂ ਕਿਸੇ ਨੇ, ਕਿਉਂਕਿ ਵਾਇਬਿਲਟੀ ਨਹੀਂ ਬਣਦੀ ਬਾਈ।
ਹੂੰ ਹੂੰ
ਤੁਸੀਂ ਕੁਝ ਵੀ ਪ੍ਰੋਡਕਟ ਵੇਚਣਾ ਨਾ, ਉਹਦਾ ਕੁਛ ਲਿਮਟਿਡ ਨੰਬਰ ਵੇਚਣਾ ਪੈਂਦਾ, ਫੇਰ ਹੀ ਚਾਰ ਪੈਸੇ ਬਚਣਗੇ ਤੁਹਾਨੂੰ, ਸਮਝ ਗਏ ਨਾ?
ਹਾਂਜੀ। ਹੂੰ, ਬਾਈ ਜੀ ਤਿੰਨ ਸਿਲੰਡਰ ਦਾ ਵੀ ਡਾਊਟ ਕੱਢੋ ਸਾਡਾ।
ਹਾਂ, ਉਹ ਆਪਾਂ ਮੈਂ RanJodh ਜੀ ਆਪਾਂ ਕਹੀ,
ਤਿੰਨ ਵਧੀਆ ਕਿ ਚਾਰ? ਇਹ ਪਝੱਤਰ ਤੱਕ ਤਿੰਨ ਕਾਹਤੋਂ ਦਿੰਦਾ, ਵਜ੍ਹਾ ਇਹ ਵੀ ਸਾਰਾ ਕੁਝ, ਸਾਰੇ ਡਾਊਟ ਕਲੀਅਰ ਕਰੋ।
ਪਤਾ ਕੀ ਹੈ ਜੀ, ਜਿਹੜਾ ਇੰਜਨ ਦੀ ਪਿਸਟਨ ਵਾਲਾ ਹਿਸਾਬ ਆ ਨਾ ਜਿਹੜਾ, ਉਹ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਟੈਕਨੋਲੋਜੀ ਪੁਰਾਣੀ ਸੀ, ਬੀ ਐਸ ਟੂ ਤੋਂ ਪਹਿਲਾਂ ਦੀ ਟੈਕਨੋਲੋਜੀ ਜਿਹੜੀ ਆਉਂਦੀ ਸੀ ਨਾ, ਉਹ ਤੋਂ ਪਿਸਟਨਾਂ ਨਾਲ ਹੀ ਪਾਵਰਾਂ ਜਰਾ ਘਟਾ ਵਧਾ ਸਕਦੇ ਸੀ ਆਪਾਂ, ਕਿਉਂਕਿ ਇੰਜੀਨੀਅਰਿੰਗ 'ਚ ਲਿਮਟਾਂ ਹੁੰਦੀਆਂ ਸੀ ਉਦੋਂ, ਟੈਕਨੋਲੋਜੀ ਇੰਨੀ ਅਪ ਨਹੀਂ ਸੀਗੀ।
ਹੂੰ ਹੂੰ ਓਕੇ, ਵੱਧ ਗਿਆ ਸੀ। ਹਾਂ। ਹੂੰ ਹੂੰ
ਉਦੋਂ ਤੁਹਾਨੂੰ ਪਾਵਰ ਵਧਾਉਣ ਨੂੰ ਪਿਸਟਨ ਐਡ ਕਰਨੇ ਪੈਂਦੇ ਸੀ, ਠੀਕ ਹੈ।
ਪਿਸਟਨ ਵੱਧ ਘੱਟ ਕਰਨੇ ਪੈਂਦੇ।
ਹਾਂ, ਹੁਣ ਬਾਈ ਜੀ ਅੱਜ ਕੱਲ੍ਹ ਦੀ ਟੈਕਨੋਲੋਜੀ ਜਿਹੜੀ ਆ ਰਹੀ ਆ, ਹੁਣ ਇੱਕ ਦੋ ਕਾਰਾਂ ਆ ਗਈਆਂ ਜਿਹੜੇ ਦੋ ਪਿਸਟਨ ਬੰਦ ਕਰ ਲੈਂਦੇ ਆ, ਤੁਹਾਨੂੰ ਪਤਾ ਨਹੀਂ ਹੋਣਾ ਸ਼ਾਇਦ।
ਹੂੰ ਹਾਂ ਹਾਂ, ਜਦੋਂ ਆਪਾਂ ਕਿਤੇ ਉਹ ਖਿਲਾਰਨੀ ਆ ਨਾ ਉਹ।
ਹਾਂ ਹਾਂ, ਨਹੀਂ ਨਹੀਂ, ਮਤਲਬ ਤੁਸੀਂ ਰੋਡ ਤੇ ਵੀ ਜਾਣਾ, ਬੰਦ ਕਰ ਲਓ ਚਾਹੇ, ਹਾਂ ਉਹ ਤੁਹਾਡੀ ਮਰਜ਼ੀ ਆ।
ਅੱਛਾ, ਤਾਂ ਵੀ ਕਰ ਲਓ। ਇਹ ਨਹੀਂ ਮੈਂ ਗੱਲ ਸੁਣੀ। ਉਹਦੇ ਨਾਲ ਤੇਲ ਦਾ ਫਰਕ ਪਊ?
ਨੈਚੁਰਲੀ ਪਊਗਾ, ਜਿੱਥੇ ਚਾਰ ਨੋਜ਼ਲਾਂ ਚੱਲਣੀਆਂ ਕਿਤੇ ਦੋ ਚੱਲਣੀਆਂ, ਪੈਣਾ ਹੀ ਪੈਣਾ ਫਰਕ ਤਾਂ।
ਹੂੰ
ਹਾਂ, ਪਰਫਾਰਮੈਂਸ ਲੋ ਹੋ ਜੂ, ਪਾਵਰ ਘਟ ਜੂ, ਪਰ ਐਵਰੇਜ ਤਾਂ ਵਧੂ ਵਧੂ, ਹਰ ਹਾਲਤ 'ਚ ਵਧੂਗੀ।
ਐਵਰੇਜ ਵਧੂ। ਹੂੰ ਨਹੀਂ।
ਇਹੀ ਸੇਮ ਚੀਜ਼ ਆ ਬਾਈ ਜੀ, ਤਿੰਨ ਪਿਸਟਨਾਂ ਨਾਲ ਜੇ ਤੁਹਾਨੂੰ ਉਹਨਾਂ ਬੈਕਅਪ ਟਾਰਕ ਮਿਲ ਰਿਹਾ, ਤੁਹਾਨੂੰ ਚਾਰ ਲਾਉਣ ਦੀ ਕੀ ਲੋੜ ਆ?
ਹੂੰ ਹੂੰ
ਗੱਲ ਟਾਰਕ ਦੀ ਆ, ਗੱਲ ਤਾਂ ਟਾਰਕ ਖਿਚਾਈ ਦੀ ਆ, ਖਿਚਾਈ ਦੀ ਆ, ਪਾਵਰ ਦੀ ਕਹਿ ਲਓ, ਜਾਨ ਦੀ ਆ।
ਤੇ ਪੈਕਅਪ ਦੀ। ਹੂੰ ਹੂੰ ਹੂੰ
ਜਦੋਂ ਤੁਸੀਂ ਤਿੰਨ 'ਚ ਹੀ ਉਹਨਾਂ ਬਣਾ ਲਿਆ, ਠੀਕ ਹੈ ਜੀ, ਤੇ ਤੁਹਾਨੂੰ ਚਾਰ ਦੀ ਕੀ ਲੋੜ ਹੈ?
ਹੂੰ ਹੂੰ
ਚਾਰ ਨਾਲ ਤੁਹਾਡੀ ਕੋਸਟਿੰਗ ਵਧਣੀ ਆ, ਤੁਹਾਡੀ ਮੇਨਟੇਨੈਂਸ ਵਧਣੀ ਆ, ਤੁਹਾਡੀ ਫਿਊਲ ਕੰਜ਼ੰਪਸ਼ਨ ਵਧਣੀ ਆ, ਠੀਕ ਹੈ ਜੀ।
ਮੇਨਟੇਨੈਂਸ। ਹੂੰ ਹੂੰ
ਕੀ ਲੋੜ ਆ ਉਹਨੂੰ ਲਾਉਣ ਦੀ? ਗੱਲ ਟੈਕਨੋਲੋਜੀ ਦੀ ਆ। ਹੁਣ ਮੇਥੋਂ ਮੈਂ ਤਿੰਨ 'ਚ ਪੂਰਾ ਕਰ ਲਿਆ, ਕਿਤੋਂ ਚਾਰ 'ਚ ਨਹੀਂ ਹੋਇਆ, ਉਹਨੇ ਕਰ ਲਓ, ਚਾਰ ਲਾਈ ਜਾਂਦਾ, ਮਜਬੂਰੀ ਹੈ ਉਹਦੀ, ਉਹ ਮਜਬੂਰੀ ਹੈ।
ਹੂੰ ਇਹ ਤਿੰਨ ਚ ਵੀ ਬਾਈ ਜੀ ਏਡੇ ਕੁ ਪਿਸਟਨ ਹੀ ਆ।
ਹਾਂ, ਤਿੰਨ ਛੋਟੇ ਹੀ ਹੈ ਪਿਸਟਨ, ਇੱਕ ਸੌ ਪੰਜ ਤੇ ਨੇੜੇ ਆਉਂਦਾ ਸਾਈਜ਼
ਨਹੀਂ, ਦੇਖਣ ਨੂੰ ਤਾਂ ਲੱਗਦਾ ਨਹੀਂ ਇੱਕ ਸੌ ਪੰਜ ਵਾ,
ਹੈਗਾ ਥੋੜਾ ਜਿਹਾ, ਇੱਕ ਸੌ ਪੰਜ ਥੋੜਾ ਛੋਟਾ, ਚਾਰ ਤੇ ਪੰਜ ਦੇ ਵਿਚਾਲੇ ਜੇ ਆ ਸ਼ਾਇਦ।
ਕਿਉਂਕਿ ਆਪਾਂ ਦੂਸਰੇ ਟਰੈਕਟਰ ਦਾ ਹੈੱਡ ਦੇਖਦੇ ਆ, ਉਹ ਏਡੇ ਏਡੇ ਆ।
ਆ ਉਹ ਹੈ ਬਾਈ ਉਹੀ RanJodh ਜੀ, ਮੈਂ ਅੱਗੇ ਵੀ ਆਪਾਂ ਕਹਿੰਦੇ ਲੋਹਾ ਬਹੁਤ ਘੱਟ ਲੱਗਿਆ ਇਹਨੂੰ, ਜਿੰਨਾ ਉਹ ਕੱਟ ਸਕਦੇ ਆ ਉਹਨੂੰ ਹੌਲਾ ਕਰਨ ਤੇ ਜ਼ੋਰ ਲਾਇਆ ਸੀ ਟਰੈਕਟਰ ਨੂੰ, ਹੌਲਾ ਕਰਨ ਤੇ ਬਹੁਤ ਜ਼ੋਰ, ਬਹੁਤ ਪੈਸਾ ਲਾਇਆ ਆਰ ਐਂਡ ਡੀ ਤੇ John deere ਨੇ ਇਹ ਚੀਜ਼।
ਹੂੰ ਵਜ੍ਹਾ ਮੈਂ ਤਾਂ ਦੱਸ।
ਵਜ੍ਹਾ ਉਹੀ, ਹੌਲਾ ਕਰਨਾ ਬਹੁਤ ਔਖਾ, ਭਾਰਾ ਕਰਨਾ ਜਦੋਂ ਮਰਜ਼ੀ ਵੇਟ ਲਾ ਕੇ ਕਰਦੇ ਇਹਨੂੰ, ਕਿਉਂਕਿ ਆਪਾਂ ਪੰਜਾਬ 'ਚ ਲੱਗਦਾ ਵੀ ਭਾਰਾ ਟਰੈਕਟਰ ਗੁੱਡ ਆ।
ਹੂੰ ਹੂੰ
ਇੱਥੋਂ ਤੁਸੀਂ ਸਾਊਥ ਚਲੇ ਜਾਓ ਬਾਈ, ਖੜੇ ਪਾਣੀ 'ਚ ਉਹ ਲੋਕ ਝੋਨਾ ਵੱਢਦੇ, ਖੜੇ 'ਚ ਬੀਜ ਦਿੰਦੇ ਆ, ਉੱਥੇ ਤਾਂ ਹੌਲਾ ਟਰੈਕਟਰ ਕਾਮਯਾਬ ਬਣਨਾ ਨਾ।
ਹੂੰ
ਹੁਣ ਟਰੈਕਟਰ ਤਾਂ ਉਹੀ ਆ, ਉਹਨਾਂ ਵਾਸਤੇ ਅੱਡ ਥੋੜ੍ਹਾ ਬਣਾ ਦੂ John deere, ਉਹਨਾਂ ਨੇ ਇੱਕ ਨੂੰ ਹੀ ਹੌਲਾ ਕਰਤਾ, ਵੇਟ ਲਾ ਕੇ ਜਦੋਂ ਮਰਜ਼ੀ ਨੂੰ ਭਾਰਾ ਕਰ ਲਓ, ਕੋਈ ਪ੍ਰੋਬਲਮ ਨਹੀਂ, ਟੰਗ ਦਿਓ ਜਿੰਨੇ ਮਰਜ਼ੀ ਲਾ, ਬਾਰਾਂ ਚੌਦਾਂ ਮੂਹਰੇ ਲਾਓ, ਅੱਠ ਅੱਠ ਮਗਰ ਲਾਓ, ਜਿੰਨਾ ਮਰਜ਼ੀ ਭਾਰਾ ਕਰੀ ਚੱਲੋ।
ਸਹੀ ਗੱਲ ਆ। ਵੀ ਉਹਨੀਆਂ ਪਲੇਟਾਂ ਆਪਦੀਆਂ ਲਾ ਲਓ। ਹੂੰ
ਇਹ ਕਿਹੜਾ ਕੋਈ ਕੰਪਨੀ ਦਾ ਰਿਕਮੈਂਡ ਕਰਦੀ ਆ?
ਹੂੰ ਹੂੰ
ਅਸੀਂ ਤਾਂ ਨਹੀਂ ਕਹਿੰਦੇ ਵੇਟ ਨਾ ਪਾਈ, ਤਾਂ ਕਹਿੰਦੇ ਪਿਛਲੇ ਦੋਨਾਂ ਟਾਇਰਾਂ 'ਚ ਪਾਣੀ ਪਾ ਲਓ। ਜੋ ਮੈਨੂੰ ਨਹੀਂ ਬਾਕੀ ਕੰਪਨੀਆਂ ਦਾ ਪਤਾ ਨਹੀਂ ਪਤਾ, John deere ਦੀ ਸਰਵਿਸ ਬੁੱਕ 'ਚ ਲਿਖਿਆ ਹੁੰਦਾ ਵੀ ਪਝੱਤਰ ਪੈਸੇ ਪਿਛਲੇ ਟਾਇਰਾਂ 'ਚ ਪਾਣੀ ਪਾ ਲਓ।
ਹੂੰ ਪਾ ਲਓ।
ਹਾਂ, ਲਿਖਿਆ ਹੋਇਆ ਸਰਵਿਸ ਬੁੱਕ 'ਚ, ਪਾ ਲਓ, ਕੋਈ ਪ੍ਰੋਬਲਮ ਨਹੀਂ, ਕੋਈ ਵਾਰੰਟੀ ਵਾਈਡ ਨਹੀਂ ਹੁੰਦੀ ਤੁਹਾਡੀ।
ਸਰਵਿਸ ਬੁੱਕ ਵੀ ਬਾਈ ਜੀ ਜਦੋਂ। ਅੱਛਾ।
ਹਾਂ, ਬਾਕੀ ਕੰਪਨੀ ਨੂੰ ਕਿਸੇ ਨੂੰ ਪੁੱਛ ਲਿਓ ਵੀ ਅਸੀਂ ਪਝੱਤਰ ਪੈਸੇ ਪਾਣੀ ਪਾਉਣਾ, ਉਹਨਾਂ ਕਹਿਣਾ ਵਾਰੰਟੀ ਖਤਮ ਤੁਹਾਡੀ।
ਹੂੰ
ਕੋਈ ਕੰਪਨੀ ਹੋਰ ਕੋਈ ਕੰਪਨੀ ਨਹੀਂ ਦਿੰਦੀ ਹੋਣੀ, ਮੇਰੇ ਮੈਨੂੰ ਨਹੀਂ ਲੱਗਦਾ ਦਿੰਦੀ ਹੋਣੀ।
ਆਪਣੇ ਕੋਈ ਚੱਕਰ ਨਹੀਂ,
John deere ਦੀ ਸਰਵਿਸ ਬੁੱਕ ਦੇ ਉੱਤੇ ਲਿਖਿਆ ਹੋਇਆ।
ਆਪਣੇ ਵੀ ਪਾ ਲਓ।
ਹਾਂ, ਪਾ ਦੱਸਿਆ ਵੀ ਪਾਉਣਾ ਕਿਵੇਂ ਆ, ਤਰੀਕਾ ਵੀ ਦੱਸਿਆ ਵੀ ਕਿਵੇਂ ਪਾਉਣਾ।
ਅੱਛਾ, ਉਹ ਵੀ ਦੱਸਿਆ ਬਾਈ, ਉਹ ਪੜ੍ਹਨੀ ਜ਼ਰੂਰੀ ਆ ਹਨਾ।
ਹਾਂ, ਪੜ੍ਹਦਾ ਹੀ ਨਹੀਂ ਕੋਈ।
ਪੜ੍ਹਨਾ ਨਹੀਂ, ਵਾਰੰਟੀ ਦੀਆਂ ਸ਼ਰਤਾਂ ਲਿਖੀਆਂ ਹੁੰਦੀਆਂ ਹਰੀਆਂ ਉਹ 'ਚ।
ਜਿਹੜਾ ਵੀ ਟਰੈ- ਜਦੋਂ ਤੁਸੀਂ ਟਰੈਕਟਰ ਲੈਂਦੇ ਹੁੰਦੇ ਨਾ, ਜਿਹੜੀ ਆਪਾਂ ਨੂੰ ਨਾਲ ਬੁੱਕ ਮਿਲਦੀ ਆ, ਘਰੇ ਬਹਿ ਕੇ ਆਰਾਮ ਨਾਲ ਉਹਨੂੰ ਸਾਰੀ ਨੂੰ ਰੀਡ ਕਰੋ, ਹਨਾ ਬਾਈ?
ਹਾਂ, ਜ਼ਰੂਰੀ ਆ। ਕੁਝ ਵੀ ਲੈਣਾ ਯਾਰ, ਮੈਂ ਕਹਿੰਦਾ ਟਰੈਕਟਰ ਨਹੀਂ, ਕਾਰ ਲੈਣੀ, ਸਕੂਟਰ ਲੈਣਾ, ਮੋਟਰਸਾਈਕਲ ਲੈਣਾ, ਇੱਕ ਘੰਟੇ ਦਾ ਕੰਮ ਆ, ਬੰਦਾ ਇੱਕ ਵਾਰੀ ਨਿਗਾਹ 'ਚ ਕੱਢ ਲਓ।
ਹੂੰ ਬਾਈ ਜੀ, ਆ ਬਲੈਰੋ ਆਣ ਮੇਰੇ ਕੋਲੇ, ਉਹਦੇ ਕੋਲ ਬੱਤੀ ਆ ਜੇ, ਮੈਂ ਬੁੱਕ ਖੋਲ ਲੈਣਾ ਵੀ ਇਹ ਕਾਹਦੀ ਆਈ ਆ ਤੇ ਕਿੱਥੋਂ ਬੁਝੂ ਉਹਦੇ ਕੰਮ।
ਹਾਂਜੀ ਹਾਂਜੀ, ਹਾਂ, ਤੁਹਾਨੂੰ ਪਤਾ ਲੱਗ ਜਾਂਦਾ ਕੀ ਆ। ਅੱਧੀ ਬਿਮਾਰੀ ਇਹ ਜਿੰਨੇ ਸੈਂਸਰ ਆ, ਇਹ ਥੋੜੀ ਸਹੂਲਤ ਵਾਸਤੇ ਹੀ ਹੈ ਨਾ ਬਾਈ ਜੀ।
ਹਾਂ ਹਾਂ ਹੂੰ
ਇਹ ਇਹ ਨਹੀਂ ਹੈਗਾ ਵੀ ਇਹ ਐਵੇਂ ਕੰਪਨੀ ਨੇ ਗੱਡ ਤੇ ਹਨਾ।
ਹੂੰ
ਆਮ ਟਰੈਕਟਰਾਂ 'ਚ ਮੈਂ ਕਿਹਾ ਪਤਾ ਨੀ ਤਿੰਨ ਚਾਰ ਆਉਂਦੇ, John deere 'ਚ ਜ਼ਿਆਦਾ ਥੋੜ੍ਹੇ ਜਿਹੇ, ਆਪਣੇ ਜ਼ਿਆਦਾ ਵਾ ਆਪਣੇ।
ਹੂੰ
ਉਹ ਇਹੀ ਬੈਨੀਫਿਟ ਆ। ਜਦੋਂ ਤੁਹਾਡਾ ਮੰਨ ਲਓ ਪੰਪ 'ਚ ਪ੍ਰੋਬਲਮ ਆ ਗਈ, ਉਹਨੇ ਕਹਿਣਾ ਤੁਹਾਡਾ ਪ੍ਰੈਸ਼ਰ ਡਾਊਨ ਹੋ ਗਿਆ, ਤੁਹਾਡੀ ਟੀ ਬਲੌਕ ਹੋ ਗਈ, ਉਹਨੇ ਕਹਿਣਾ ਸਪਲਾਈ 'ਚ ਪ੍ਰੋਬਲਮ ਆ ਗਈ, ਤਾਂ ਪਤਾ ਲੱਗਣਾ ਟੀ ਟੀ ਦਾ ਕੋਡ ਡੀ ਆਉਂਦਾ ਵੀ ਭਾਈ ਟੀ ਦੇ ਗੰਦ ਲੱਗ ਗਿਆ ਮੂਹਰੇ ਨੂੰ ਬੰਦ ਵੀ ਤੇਲ ਨਹੀਂ ਆ ਰਿਹਾ ਪੰਪ ਨੂੰ।
ਹੂੰ ਹੂੰ ਉਹਨੂੰ ਸਾਫ਼ ਕਰ।
ਇੱਕ ਮਿੰਟ, ਸਾਨੂੰ ਇੱਥੇ ਪਤਾ ਲੱਗਦਾ ਜੇਡੀ ਲਿੰਕ ਟਰੈਕਟਰ ਦਾ, ਇੱਥੇ ਪਤਾ ਲੱਗਦਾ ਵੀ ਟੀ ਬਲੌਕ ਆ ਫੋਨ ਤੇ
ਹੂੰ ਬਾਈ, ਜਿੰਨਾ ਕੁਝ ਤੁਸੀਂ ਦੱਸੀ ਜਾਂਦੇ ਹੋ, ਜੇ ਕੋਈ ਵਧੀਆ ਵੀਰ ਭਰਾ ਮਤਲਬ ਜਾਣਕਾਰੀ ਰੱਖਣ ਵਾਲਾ ਹੋਵੇ, ਉਹਦਾ ਫੋਰਮੈਨ ਤਾਂ ਬਣ ਸਕਦਾ।
ਜੀ। ਹਾਂ, ਬਣ ਇਹ ਬਾਈ ਟਰੈਕਟਰ ਆਪ ਹੀ ਦੱਸੀ ਜਾਂਦੇ ਆ। ਅੱਗੇ ਤਾਂ ਤੈਨੂੰ ਪੁੱਛਣਾ ਪੈਂਦਾ ਸੀ ਵਧੀਆ ਮਿਸਤਰੀ ਲਿਆ ਕੇ ਵੀ ਆਹ ਬਾਈ ਇਹ ਕੀ ਨੁਕਸ ਹੋਊ, ਇਹਦਾ ਆਪ ਹੀ ਦੱਸਦੇ ਆ।
ਹਾਂ ਹਾਂ ਹਾਂ,
ਟੈਕਨੋਲੋਜੀ ਦਾ ਇਹੀ ਤਾਂ ਫਾਇਦਾ।
ਵੀ ਤੁਹਾਡੇ ਫੋਨ ਤੇ ਆਪੇ ਆਊ।
ਹੋਰ ਟੈਕਨੋਲੋਜੀ ਕੰਪਨੀ ਕਮਲੀ ਨਹੀਂ ਬਾਈ ਜੀ ਵੀ ਐਵੇਂ ਲਾਈ ਜਾਂਦੀ, ਸੈਂਸਰ ਲਾਈ ਜਾਂਦੀ। ਉਹ ਤੁਹਾਡੀ ਸਹੂਲਤ ਵਾਸਤੇ ਲੱਗ ਰਹੇ ਆ ਵੀ ਤੁਹਾਨੂੰ ਪਤਾ ਲੱਗ ਜਾਏ ਵੀ ਮੇਰੀ ਮੇਰੀ ਮਸ਼ੀਨਰੀ 'ਚ ਆਹ ਪ੍ਰੋਬਲਮ ਆ, ਬਸ ਬਸ ਆਹ ਪ੍ਰੋਬਲਮ ਆ ਤੁਹਾਨੂੰ, ਇਹ ਨਾ ਹੋਵੇ ਪੁੱਛਣਾ ਪਵੇ ਕਿਸੇ ਨੂੰ ਜਾ ਕੇ ਐਵੇਂ ਜਗਾੜ ਭਾਜੀ ਵੀ ਪਹਿਲਾਂ ਆਹ ਖੋਲ ਲਓ, ਫਿਰ ਨਹੀਂ ਆਹ ਨਹੀਂ ਸੀ ਆਹ ਕਰ ਲਓ।
ਹੂੰ ਤੇ ਮੈਂ ਇਹਨੂੰ ਠੀਕ ਕਰਾਵਾਂ, ਤੁੱਕਾ ਨਾ ਲਾਉਣਾ ਪਵੇ।
ਅੱਗੇ ਐਂ ਕਰਦੇ ਸੀ ਆਪਾਂ, ਹਿੱਟ ਐਂਡ ਰਨ ਹੁੰਦਾ ਸੀ।
ਉਹ ਉਹ ਇੱਕ ਹਾਂ ਵੀਡੀਓ ਨਹੀਂ ਵੇਖੀ?
ਜਿਹੜੇ ਬਾਹਲੇ ਪੁਰਾਣੇ ਮਿਸਤਰੀ ਸੀ ਉਹ ਮਿੰਟ 'ਚ ਦੱਸ ਦਿੰਦੇ ਸੀ, ਜਿਹੜਾ ਨਵਾਂ ਮੁੰਡਾ ਸੀ ਉਹ ਕਦੇ ਕੁਛ ਆਹ ਖੋਲ ਲੈਂਦਾ ਸੀ, ਕਦੇ ਆਹ ਖੋਲ ਲੈਂਦਾ, ਚੱਲ ਆਹ ਨਹੀਂ ਤਾਂ ਆਹ ਖਰਾਬ ਹੋਊ ਇਹਦਾ ਐਂ।
ਹਾਂ, ਮੈਂ ਉਹੀ ਦੱਸਣ ਲੱਗਾ, ਉਹ ਆਪਾਂ ਵੀਡੀਓ ਨਹੀਂ ਦੇਖੀ ਜਿਹਦੇ ਦੱਸਦਾ ਹੁੰਦਾ ਗੱਡੀ ਸਾਰੀ ਖੋਲ ਦਿੰਦੇ ਆ, ਨੁਕਸ ਕਹਿੰਦਾ ਪਿਛਲੇ ਬੈਰਿੰਗ 'ਚ ਆ, ਕਹਿੰਦਾ ਹੁਣ ਇਕੱਠੀ ਕਿਵੇਂ ਕਰਨੀ, ਕਹਿੰਦਾ ਇਹ ਤਾਂ ਹੋਣੀ ਨਹੀਂ।
ਹਾਂ, ਬੈਰਿੰਗ
ਉਹ ਗੱਲ ਏ।
ਆਹੋ ਗੱਲ ਹੋ ਜਾਂਦੀ ਸੀ। ਉਹ ਹਿੱਟ ਐਂਡ ਰਨ ਹੁੰਦਾ ਸੀ ਨਾ ਵੀ ਆਹ ਵੀ ਚੈੱਕ ਲਗਾ ਲਓ, ਆਹ ਤੁੱਕੇ ਲਾ ਲਓ।
ਹਾਂ, ਤੁੱਕਾ।
ਵੀ ਇਹਨਾਂ 'ਚ ਟੈਕਨੋਲੋਜੀ ਦਾ ਹੀ ਬੈਨੀਫਿਟ ਆ ਉਹਨੂੰ ਵੀ ਤੁਹਾਡੀ ਥੋੜੀ ਨੁਕਸ ਹੁੰਦੀ ਨੂੰ ਪਤਾ ਲੱਗ।
ਹੂੰ ਹੂੰ ਇੱਕ ਬਾਈ ਜੀ ਮਗਰ ਜਿਹੜੇ ਆਪਾਂ ਟਰਾਲੀ ਵਾਲੇ ਉਹ ਆ।